ਨਾਮ ਹੈ ਜੀ?
ਰੂਪਚੰਦ ਗੋਇਲ ਜੀ।
ਰੂਪ ਜੀ, ਕੀ ਗੱਲ ਹੋਈ ਹੈ ਰਾਤ?
ਇਹ ਜੀ ਕੱਲ੍ਹ ਜਿਹੜਾ ਆਂਧੀ ਤੂਫਾਨ ਸ਼ਾਮ ਨੂੰ ਆਇਆ ਜੀ, ਇਹ ਉਹਦੇ ਵਿੱਚ ਸਾਡੇ ਜੈਨ ਕਲੋਨੀ ਦੇ ਵਿੱਚ ਇੱਕ ਟਾਵਰ ਲੱਗਿਆ ਹੈ ਜੀ, ਜਿਹੜਾ ਕਿ ਪੱਚੀ ਸਾਲ ਪੁਰਾਣਾ ਸੀਗਾ ਤੇ ਇਹਦੀਆਂ ਜੜ੍ਹਾਂ ਇੰਨੀਆਂ ਖੋਖਲੀਆਂ ਹੋ ਚੁੱਕੀਆਂ ਸੀ। ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਇੱਕ ਦੋ ਵਾਰੀ ਕਿਹਾ, ਮਤਲਬ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਇਹਨੂੰ ਚੇਂਜ ਕੀਤਾ ਜਾਵੇ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਰਾਤ ਤੂਫਾਨ ਦੇ ਨਾਲ ਇਹ ਜੀ ਪ੍ਰਸ਼ਾਸਨ ਦੇ ਮਤਲਬ ਜਿਹੜਾ ਟਾਵਰ ਸੀਗਾ ਇਹ ਗਿਰ ਗਿਆ ਜੀ। ਗਿਰਨ ਦੇ ਨਾਲ ਇਹ ਸਾਡੇ ਇੱਕ ਤਿੰਨ ਚਾਰ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਘਰ ਸਤਪਾਲ ਗਰਗ ਗਰਗ ਸਵੀਟਸ ਵਾਲਿਆਂ ਦਾ, ਜਿਨ੍ਹਾਂ ਦਾ ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੋਇਆ ਤੇ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਉਹਨਾਂ ਦਾ ਹੋਇਆ। ਦੋ ਲੈਂਟਰ ਗਿਰ ਗਏ ਜੀ ਉਹਨਾਂ ਦੇ ਤੇ ਬਹੁਤ ਜ਼ਿਆਦਾ ਮਾਲੀ ਨੁਕਸਾਨ ਹੋਇਆ ਤੇ ਪਰ ਜਾਨ ਮਾਲ ਤੋਂ ਬਚ ਗਏ ਜੀ।
ਅਗਰ ਗੱਲ ਕਰੀਏ ਉਹਨਾਂ ਦਾ ਕੀ ਕਿੰਨਾ ਕਿੰਨਾ ਕੁ ਨੁਕਸਾਨ, ਕੀ ਕੀ ਚੀਜ਼ਾਂ ਟੁੱਟੀਆਂ ਗਈਆਂ ਉਹਨਾਂ ਦੀਆਂ?
ਉਹਨਾਂ ਦੇ ਜੀ ਦੇਖੋ, ਇੱਕ ਤਾਂ ਇਹ ਮੇਨ ਜਿਹੜਾ ਹੈਗਾ ਤੇ ਚੁਬਾਰੇ ਦਾ ਲੈਂਟਰ ਹੈ ਜਿਹੜਾ ਸਾਰਾ ਟੁੱਟ ਗਿਆ ਜੀ ਉਹ, ਤੇ ਬਹੁਤ ਭਾਰੀ ਨੁਕਸਾਨ ਹੋਇਆ ਜੀ। ਤੇ ਗੁਆਂਢੀਆਂ ਦੇ ਲੈਂਟਰ ਨੂੰ ਵੀ ਤਰੇੜਾਂ ਆਈਆਂ ਨੇ ਤੇ ਦੋ ਤਿੰਨ ਬਾਦਰੇ ਵੀ ਗਿਰੇ ਨੇ ਜੀ ਤੇ ਖਾ- ਕਾਫੀ ਨੁਕਸਾਨ ਹੋਇਆ ਜੀ।
ਜਦੋਂ ਰਾਤ ਗੱਲ ਕਰੀਏ, ਜਦੋਂ ਟਾਵਰ ਗਿਰਿਆ ਉਸ ਤੋਂ ਬਾਅਦ ਇਹਦੀ ਬਿਜਲੀ ਕਿਉਂ ਕਿੰਨਾ ਚਿਰ ਘੰਟਾ ਤੱਕ ਚੱਲ?
ਤੇ ਜਦੋਂ ਇਹ ਟਾਵਰ ਗਿਰਿਆ ਜੀ, ਉਸ ਤੋਂ ਬਾਅਦ ਅਸੀਂ ਇਹਦੀਆਂ ਫੋਟੋਆਂ ਵੀ ਖਿੱਚੀਆਂ ਨੇ ਤੇ ਟਾਵਰ ਦੇ ਵਿੱਚ ਵੀ ਕਰੰਟ ਰਿਹਾ ਜੀ, ਤਿੰਨ ਚਾਰ ਘੰਟੇ ਲਗਾਤਾਰ ਕਰੰਟ ਰਿਹਾ ਜੀ। ਜਦੋਂ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਟਾਵਰ ਵਾਲਿਆਂ ਨੂੰ ਫੋਨ ਕੀਤਾ, ਉਸ ਤੋਂ ਬਾਅਦ ਜਾ ਕੇ ਕਿਤੇ ਇਹਨਾਂ ਨੇ ਜਨਰੇਟਰ ਬੰਦ ਕਰਨ ਤੋਂ ਬਾਅਦ ਹੀ ਇਹ ਹੋਇਆ। ਸਾਨੂੰ ਤਾਂ ਇਹ ਵੀ ਡਰ ਸੀਗਾ ਵੀ ਕਿਤੇ ਇਹ ਸਾਰੇ ਘਰ ਦੇ ਵਿੱਚ ਕਰੰਟ ਨਾ ਆ ਜਾਵੇ ਤੇ ਮਤਲਬ ਇਸ ਤਰੀਕੇ ਨਾਲ ਅਸੀਂ ਫੋਨ ਕਰਕੇ ਇਹਨਾਂ ਨੂੰ ਫੋਨ ਕੀਤਾ।
ਗੱਲ ਕਰੀਏ ਤਾਂ ਪ੍ਰਸ਼ਾਸਨ ਦੀ ਮਦਦ ਰਾਤ ਕੋਈ ਆਏ ਪ੍ਰਸ਼ਾਸਨ ਦੇ?
ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਰਾਤ ਐਸਐਚਓ ਨੂੰ ਵੀ ਫੋਨ ਕੀਤਾ ਸੀ, ਐਸਡੀਐਮ ਸਾਹਿਬ ਨੂੰ ਵੀ ਫੋਨ ਕੀਤਾ ਸੀ, ਕਿਸੇ ਨੇ ਅੱਜ ਸਵੇਰੇ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ। ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਅਸੀਂ ਆਵਾਂਗੇ, ਟਾਵਰ ਵਾਲਿਆਂ ਨਾਲ ਵੀ ਗੱਲ ਹੋਈ ਹੈ, ਹਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਅੱਜ ਸਵੇਰ ਤੱਕ ਕੋਈ ਨਹੀਂ ਆਇਆ ਜੀ।
ਟਾਵਰ ਕੰਪਨੀ ਨਾਲ ਕੋਈ ਗੱਲ ਹੋਈ ਇਸ ਬਾਰੇ?
ਟਾਵਰ ਕੰਪਨੀ ਨਾਲ ਇਸ ਮੈਟਰ ਤੇ ਗੱਲ ਹੋਈ ਸੀ ਜੀ ਰਾਤ, ਉਹ ਕਹਿੰਦੇ ਸੀ ਅਸੀਂ ਸਵੇਰੇ ਆ ਕੇ ਮੌਕਾ ਦੇਖਾਂਗੇ, ਪਰ ਹਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਜੀ।
ਮਦਦ ਲਈ ਕੀ ਗੁਹਾਰ ਲਾਓਗੇ?
ਮਦਦ ਲਈ ਗੁਹਾਰ ਇਹੀ ਹੈ ਵੀ ਜਿੰਨਾ ਨੁਕਸਾਨ ਹੋਇਆ ਭਰਪਾਈ ਕੀਤੀ ਜਾਵੇ ਜੀ। ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ। ਇੱਕ ਗੱਡੀ ਵੀ ਖੜੀ ਸੀ ਨੀਚੇ, ਜਿਹੜੀ ਗੱਡੀ ਵੀ ਕਾਫੀ ਨੁਕਸਾਨੀ ਗਈ ਹੈ ਤੇ ਹੋਰ ਵੀ ਜਾਣੀ ਕਿ ਜਿਹੜਾ ਤੋਂ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਦੀ ਮੰਗ ਕਰਦੇ ਆ ਜੀ।
ਹਾਂ ਜੀ।
ਵਿਜੇ ਕੁਮਾਰ ਜੀ।
ਅਹ ਰਾਤ ਕੀ ਗੱਲ ਹੋਈ?
ਰਾਤ ਹਨੇਰੀ ਤੂਫਾਨ ਦੇ ਕਰਕੇ ਜਿਹੜਾ ਟਾਵਰ ਹੈ ਇਹ ਡਿੱਗ ਗਿਆ। ਇਹਦਾ ਬ- ਬਹੁਤ ਜਾਨੀ ਨੁਕਸਾਨ ਹੋ ਇਹਦਾ ਮਤਲਬ ਕਿ ਹੋਇਆ ਹੈ, ਸਾਰਾ ਨੁਕਸਾਨ ਬਹੁਤ ਹੋਇਆ ਹੈ। ਘਰਾਂ ਦਾ ਜ- ਜਿਹੜਾ ਲੈਂਟਰ ਪਿਆ ਸੀ ਇਹ ਟੁੱਟ ਗਿਆ ਸਾਰਾ। ਇੱਥੇ ਅਸੀਂ ਇਹ ਮੰਗ ਕਰਦੇ ਹਾਂ ਵੀ ਇੱਥੋਂ ਟਾਵਰ ਜੈਨ ਕਲੋਨੀ 'ਚ ਹਟਾਇਆ ਜਾਵੇ। ਸਾਡੀ ਜੈਨ ਕਲੋਨੀ 'ਚ ਦੋ ਟਾਵਰ ਲੱਗੇ ਹਨ, ਇੱਕ ਬੀ ਐਸ ਐਨ ਐਲ ਦਾ, ਇੱਕ ਇਹ ਵਾਲਾ ਟਾਵਰ ਲੱਗਿਆ ਹੋਇਆ ਹੈ। ਇਹ ਦੋਨੇ ਹਟਾਏ ਜਾਣ ਉੱਥੋਂ।
ਕਿਵੇਂ ਦੇਖਦੇ ਹੋ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕੀ ਕਿਹਨੇ ਕਿਹਨੇ ਕਿੰਨੇ ਘਰਾਂ ਦਾ ਹੋਇਆ ਨੁਕਸਾਨ?
ਇਹ ਦੋ ਤਿੰਨ ਘਰਾਂ ਦਾ ਨੁਕਸਾਨ ਜ਼ਿਆਦਾ ਹੋਇਆ ਜੀ। ਮੇਨ ਤਾਂ ਸਤਪਾਲ ਜੀ ਦਾ ਨੁਕਸਾਨ ਜ਼ਿਆਦਾ ਹੋਇਆ ਹੈ, ਜਿਹੜਾ ਜਿਨ੍ਹਾਂ ਜਿਨ੍ਹਾਂ ਦੀ ਛੱਤ ਦੇ ਉੱਪਰ ਡ- ਡਿੱਗਿਆ ਛ- ਇਹ ਟਾਵਰ, ਇਹਨਾਂ ਦਾ ਘੱਟੋ ਘੱਟ ਪੰਦਰਾਂ ਵੀਹ ਲੱਖ ਦਾ ਨੁਕਸਾਨ ਹੋ ਗਿਆ।
ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਕਿ ਕਿੰਨੇ ਕੁ ਚਿਰ ਤੋਂ ਟਾਵਰ ਪੁਰਾਣਾ ਸੀ?
ਟਾਵਰ ਘੱਟੋ ਘੱਟ ਪੱਚੀ ਸਾਲ ਹੋ ਗਏ ਲੱਗੇ ਨੂੰ। ਇਹਦੀ ਬਲਕਿ ਕੋਈ ਅੱਗੋਂ ਗੌਰ ਨਹੀਂ ਕੀਤੀ ਗਈ ਹੈਗੀ। ਬਾਅਦ ਚ ਮੇਨਟੇਨੈਂਸ ਕੀਤੀ, ਇਹ ਸਾਰੀਆਂ ਬਲਕਿ ਪੱਤੀਆਂ ਹਲਕੇ ਲੱਗੀਆਂ ਹੋਈਆਂ ਹਨ, ਇਹ ਸਾਰਾ ਐਂ ਉਖੜ ਗਿਆ।
ਅਹ ਲਾ- ਸਰਕਾਰ ਨੇ ਮਤਲਬ ਕੰਪਨੀ ਨੇ ਕੋਈ ਅਜੇ ਤੱਕ ਕੋਈ ਮੁਰੰਮਤ ਵਗੈਰਾ ਨਹੀਂ ਕੀਤੀ ਕਿਸੇ
ਨਾ ਨਾ, ਕੋਈ ਮੁਰੰਮਤ ਨਹੀਂ ਕੀਤੀ, ਕੋਈ ਮੇਨਟੇਨੈਂਸ ਨਹੀਂ ਕੀਤੀ ਨਹੀਂ। ਇਹ ਪੰਦਰਾਂ ਸਾਲ ਦੀ ਇਹਦੀ ਮਿਆਦ ਹੁੰਦੀ ਹੈ, ਪੱਚੀ ਸਾਲ ਹੋ ਗਏ ਲੱਗੇ ਨੂੰ ਇਹਨੂੰ।
ਇਸ ਬਾਰੇ ਕੋਈ ਪ੍ਰਸ਼ਾਸਨ ਜਾਂ ਨਗਰ ਕੌਂਸਲ ਨੂੰ ਤੁਹਾਨੂੰ ਨਹੀਂ ਕਿਹਾ ਪਹਿਲਾਂ ਇਸ ਬਾਰੇ?
ਪਹਿਲਾਂ ਇਹਨਾਂ ਨੂੰ ਕਿਹਾ ਸੀ, ਪਰ ਇਹਨਾਂ ਨੇ ਗੌ- ਕੋਈ ਗੌਰ ਨਹੀਂ ਕੀਤੀ ਗਈ ਇਹਨਾਂ ਦੀ।
ਹੁਣ ਕੀ ਮੰਗ ਕਰਦੇ ਹੋ ਜੀ ਟਾਵਰ ਨੂੰ?
ਅਸੀਂ ਮੰਗ ਕਰਦੇ ਹਾਂ ਇਹਨਾਂ ਦੀ, ਚਲੋ ਜਿਹੜੇ ਪਰਿਵਾਰ ਹੈ ਇਹਨੂੰ ਬਣ ਕੇ।
ਹਾਂ ਜੀ।
ਮੇਰਾ ਵਿਨੋਦ ਜੈਨ ਹੈ ਜੀ, ਜੈਨ ਕਲੋਨੀ ਚੋਂ।
ਹਾਂ, ਕੀ ਗੱਲ ਹੋਈ ਹੈ ਰਾਤ?
ਗੱਲ ਤਾਂ ਤੁਸੀਂ ਦੇਖ ਹੀ ਰਹੇ ਹੋ, ਮਤਲਬ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ। ਤੁਸੀਂ ਪਿੱਛੇ ਦੇਖੋ ਮਾੜਾ ਜਿਹਾ ਕੀ ਹਾਲ ਹੋਇਆ ਹੈ ਸਾਡੇ ਘਰ ਦਾ। ਸਾਡੇ ਸਤਪਾਲ ਜੀ ਦਾ ਇਹ ਘਰ ਹੈ, ਗਰਗ ਸਾਹਿਬ ਦਾ, ਤੇ ਰਾਤ ਜਿਹੜੀ ਹਨੇਰੀ ਚੱਲੀ ਹੈ, ਇਹ ਸਾਡੇ ਮੁਹੱਲੇ ਦੇ ਵਿੱਚ ਜਿਹੜਾ ਟਾਵਰ ਲੱਗਿਆ ਹੋਇਆ ਹੈ। ਜਦ ਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕੇ ਵੀ ਇਹ ਟਾਵਰ ਨਾ ਤਾਂ ਕਦੇ ਇਹਦੀ ਮੇਨਟੇਨੈਂਸ ਹੋਈ ਹੈ, ਨਾ ਕਦੇ ਸਰਕਾਰ ਨੇ, ਪ੍ਰਸ਼ਾਸਨ ਨੇ ਜਾਂ ਇਹਦੇ ਜਿਹੜੇ ਅਧਿਕਾਰੀ ਨੇ, ਨਾ ਕਦੇ ਉਹਨਾਂ ਨੇ ਇਹਦੇ ਬਾਰੇ ਧਿਆਨ ਦਿੱਤਾ ਹੈ। ਰਾਤ ਦੇਖੋ, ਥੋੜ੍ਹੀ ਜਿਹੀ ਪਹਿਲੀ ਹਨੇਰੀ ਦੇ ਬੁੱਲੇ ਨਾਲ ਹੀ ਇਹ ਟਾਵਰ ਆ ਕੇ ਘਰਾਂ ਦੇ ਉੱਪਰ ਡਿੱਗਿਆ। ਸਾਡੇ ਬੱਚੇ ਸਾਡੇ ਸੁੱਤੇ ਪਏ ਸੀ, ਸ਼ਾਮ ਨੂੰ ਬੈਠੇ ਸੀ ਅੰਦਰ ਪੜ੍ਹ ਰਹੇ ਸੀ, ਤਾਂ ਕੋਈ ਵੱਡਾ ਜਾਨੀ ਮਾਲੀ ਨੁਕਸਾਨ, ਮਾਲੀ ਨੁਕਸਾਨ ਤਾਂ ਹੋਏ ਗਿਆ, ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਹ ਅਸੀਂ ਸਰਕਾਰ ਵੱਲੋਂ ਇਹ ਸਰਕਾਰ ਤੋਂ ਇਹ ਮੰਗ ਕਰਦੇ ਹਾਂ। ਅਸੀਂ ਸਾਰੇ ਮਹੱਲੇ ਵਾਲੇ ਸਾਰੇ ਖੜ੍ਹੇ ਹੈ, ਰਾਤ ਦੇ ਅਸੀਂ ਬਦੀਨ ਹੋ ਰਹੇ ਹਾਂ, ਹਜੇ ਤੱਕ ਕੋਈ ਉਰੇ ਸਾਡੇ ਸਾਰ ਖਬਰ ਲੈਣ ਵੀ ਨਹੀਂ ਕੋਈ ਪਹੁੰਚਿਆ ਹੈਗਾ ਵੀ ਕੀ ਹੋਇਆ ਕੀ ਨਹੀਂ। ਤੁਸੀਂ ਦੇਖ ਲਿਓ ਨੁਕਸਾਨ ਕਿੱਡਾ ਵੱਡਾ ਹੈ, ਤਿੰਨ ਘੱਟੋ ਘੱਟ ਤਿੰਨ ਚਾਰ ਘਰਾਂ ਦਾ ਨੁਕਸਾਨ ਹੋਇਆ ਜਿਹਦੇ ਉੱਪਰ ਇਹ ਟਾਵਰ ਗਿਰਿਆ ਹੈ। ਹੁਣ ਤੁਸੀਂ ਆਪੇ ਲਾ ਲਓ ਵੀ ਇਹਦਾ ਇਹ ਜਿਹੜਾ ਐਡੀ ਵੱਡੀ ਗਿਣਤੀ ਦੇ ਵਿੱਚ, ਐਡੀ ਵੱਡੀ ਲੰਬਾਈ ਦੇ ਵਿੱਚ ਇਹ ਟਾਵਰ ਲੱਗਿਆ ਹੋਇਆ ਸੀ ਘਰ ਦੇ ਮੁਹੱਲੇ ਦੇ ਵਿੱਚ, ਇਹਨੇ ਨੁਕਸਾਨ ਤਾਂ ਕਰਨਾ ਹੀ ਸੀ, ਕਿਉਂਕਿ ਇਹਨੂੰ ਲੱਗੇ ਨੂੰ ਪੱਚੀ ਸਾਲ ਹੋ ਗਏ।
ਪੱਚੀ ਸਾਲ ਤੋਂ ਲਾ ਲਓ ਵੀ ਇਹਦੇ ਉੱਪਰ ਹਰੇਕ ਕੰਪਨੀ ਆਉਂਦੀ ਹੈ। ਸਰਕਾਰ ਪਤਾ ਨਹੀਂ ਕਿਵੇਂ ਇਹਨਾਂ ਨੂੰ ਪਰਮਿਸ਼ਨ ਦੇ ਦਿੰਦੀ ਹੈ, ਜਿਹੜਾ ਵੀ ਕੋਈ ਨਵੀਂ ਕੰਪਨੀ ਆਉਂਦੀ ਹੈ ਵੀ ਇਹ ਤੇ ਆਪਣਾ ਤੁਸੀਂ ਟਾਵਰ ਲਾ ਲਓ, ਇਹ ਤੇ ਆਪਣੀ ਕੋਈ ਤੁਸੀਂ ਆਪਣੀ ਛਤਰੀ ਲਾ ਲਓ, ਜਦ ਕਿ ਉਹਨੂੰ ਐ ਨਹੀਂ ਦੇਖਦੇ ਵੀ ਇਹਦੇ ਇਹ ਭਾਰ ਕਿੰਨਾ ਕੁ ਚੱਲੂਗਾ। ਪੱਚੀ ਸਾਲ ਹੋ ਗਏ, ਨਾ ਤਾਂ ਇਹਦਾ ਕੋਈ ਨਟ ਬਦਲਿਆ, ਨਾ ਇਹਦੀ ਕੋਈ ਵੈਲਡਿੰਗ ਕੀਤੀ ਹੈ ਹਜੇ ਤੱਕ। ਪੱਚੀ ਸਾਲ ਤੋਂ ਇਹ ਟਾਵਰ ਐਂ ਖੜ੍ਹਾ ਹੈ ਮੀਂਹ ਕਣੀ ਦੇ ਵਿੱਚ। ਅੱਜ ਜੋ ਸਾਡੇ ਵਾਸਤੇ ਇਹ ਕਾਲ ਦਾ ਰੂਪ ਬਣ ਕੇ ਜੈਨ ਕਲੋਨੀ ਨਿਵਾਸੀਆਂ ਦੇ ਵਿੱਚ ਇਹ ਆਇਆ।
ਕੀ ਮੰਗ ਕਰਦੇ ਹੋ ਵੀ ਟਾਵਰ ਇੱਥੋਂ ਹਟਾਇਆ ਜਾਵੇ ਜੀ?
ਬਿਲਕੁਲ ਟਾਵਰ ਤਾਂ ਇਹ ਹਟਾਇਆ ਜਾਵੇ, ਬਿਲਕੁਲ। ਟਾਵਰ ਤਾਂ ਜਿਹੜੇ ਇਕੱਲੇ ਜੈਨ ਕਲੋਨੀ ਚੋਂ ਵੀ, ਬਾਕੀ ਵੀ ਜਿਹੜੇ ਮੁਹੱਲਿਆਂ ਦੇ ਵਿੱਚ ਸਾਡੇ ਇੱਕ ਆ ਪਿੱਛੇ ਤੁਸੀਂ ਦੇਖ ਰਹੇ ਹੋ ਆ, ਇਹ ਵੀ ਸਾਡੇ ਜੈਨ ਕਲੋਨੀ ਵਾਸਤੇ ਇੱਕ ਕਾਲ ਹੀ ਹੈ। ਟੈਕਨੋਲੋਜੀ ਤਾਂ ਇਹ ਵੱਧ ਗਈ, ਪਰ ਇਹ ਖੁੱਲ੍ਹੀ ਜਗ੍ਹਾ ਤੇ ਲੱਗਣੀ ਚਾਹੀਦੀ ਹੈ। ਦੋ ਸੌ ਫੁੱਟ ਦਾ ਹੈਗਾ ਇਹ। ਜਿੱਦਣ ਇਹ ਇਹ ਵੀ ਡਿੱਗਿਆ, ਰੱਬ ਨਾ ਕਰੇ ਕੋਈ ਮਾੜੀ ਦੁਰਘਟਨਾ ਹੋ ਜੇ, ਜਿੱਦੇ ਇਹ ਡਿੱਗਿਆ ਇਹ ਸਾਰੇ ਮੁਹੱਲੇ ਨੂੰ ਲੈ ਬੈਠੂਗਾ। ਅੱਜ ਸਾਡੇ ਤਿੰਨ ਘਰਾਂ ਦਾ ਨੁਕਸਾਨ ਹੋਇਆ, ਇਹਦਾ ਜਾਨੀ ਮਾਲੀ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਕੋਈ, ਮਾਲੀ ਨੁਕਸਾਨ ਤਾਂ ਕਿੱਡਾ ਵੱਡਾ ਸਾਡਾ ਹੋਏ ਗਿਆ। ਹਜੇ ਤਾਂ ਅੰਦਰੋਂ ਤੁਸੀਂ ਜਦੋਂ ਦਿਖਾਓਗੇ ਸਾਰੇ ਦ੍ਰਿਸ਼ ਦਾ ਪਤਾ ਲੱਗੂਗਾ ਵੀ ਸਾਰੇ ਤਾਂ ਲੈਂਟਰ ਸਾਡੇ ਟੁੱਟ ਗਏ, ਸਾਰੇ ਸਾਡੇ ਜਿਹੜੇ ਇਹਦੇ ਕਮਰਿਆਂ ਦੇ ਵਿੱਚ ਤੇੜਾਂ ਆ ਗਈਆਂ ਸਾਰਿਆਂ ਦੇ। ਸਾਡੇ ਇੱਧਰ ਮੁਕੇਸ਼ ਜੀ ਦਾ ਘਰ ਹੈ, ਮੁਕੇਸ਼ ਸਿੰਗਲਾ ਜੀ ਦਾ, ਇਹ ਸਤਪਾਲ ਜੀ ਦਾ ਘਰ ਹੈ, ਇੱਧਰ ਇੱਕ ਹੋਰ ਘਰ ਹੈ, ਤਿੰਨਾਂ ਗੁਪਤਾ ਜੀ ਦਾ ਘਰ ਹੈ, ਤਿੰਨੇ ਘਰਾਂ ਤੇ ਤੇੜਾਂ ਆ ਗਈਆਂ। ਕੌਣ ਜ਼ਿੰਮੇਵਾਰ ਹੈ? ਸਰਕਾਰ ਤਾਂ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ, ਨਾ ਕੋਈ ਆ ਕੇ ਕੋਈ ਇਹਦੀ ਸਾਰ ਖਬਰ ਲੈਂਦਾ। ਅੱਜ ਹਜੇ ਤੱਕ ਕੋਈ ਵੀ ਬੰਦਾ ਕਿਸੇ ਨੇ ਆਪਣੀ ਡਿਊਟੀ ਨਹੀਂ ਸਮਝੀ ਵੀ ਆ ਕੇ ਅਸੀਂ ਕੋਈ ਸਾਰ ਖਬਰ ਲੈ ਲਈਏ। ਸਾਰੇ ਮੁਹੱਲੇ ਵਾਲੇ ਰੋ ਰਹੇ ਨੇ, ਪਿੱਟ ਰਹੇ ਨੇ, ਬੱਚੇ ਘਰਾਂ ਦੇ ਵਿੱਚ ਅਨਸੇਫ ਹੋਏ ਬੈਠੇ ਨੇ। ਕੌਣ ਸਾਡੀ ਸਾਰ ਲਊਗਾ?
ਹਾਂਜੀ, ਕੀ ਨਾਮ ਹੈ ਜੀ?
ਮੈਂ ਰਾਹੁਲ ਗਰਗ, ਪਟਵਾਰੀ, ਭਵਾਨੀਗੜ੍ਹ ਹਲਕਾ।
ਅ, ਰਾਤ ਕੀ ਗੱਲ ਹੋਈ ਜੀ?
ਰਾਤੀ ਸਾਢੇ ਪੰਜ ਛੇ ਵਜੇ ਦੇ ਕਰੀਬ ਹਨੇਰੀ ਝੱਖੜ ਦੇ ਨਾਲ, ਬਹੁਤ ਤੇਜ਼ੀ ਨਾਲ, ਬਹੁਤ ਤੇਜ਼ੀ ਨਾਲ ਹਨੇਰੀ ਝੱਖੜ ਆਇਆ ਅਤੇ ਜੈਨ ਕਲੋਨੀ ਭਵਾਨੀਗੜ੍ਹ ਦੇ ਵਿੱਚ B S N L tower ਤਿੰਨ ਚਾਰ ਘਰਾਂ ਦੀ ਛੱਤ ਉੱਤੇ ਗਿਰ ਚੁੱਕਿਆ ਹੈ, ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਘਰ ਦੇ ਲੋਕਾਂ ਦੇ ਦੱਸਣ ਮੁਤਾਬਕ ਪੰਦਰਾਂ ਵੀਹ ਲੱਖ ਦਾ ਨੁਕਸਾਨ ਹੈ। ਇਸ ਦੀ ਰਿਪੋਰਟ ਬਣਾ ਕੇ ਪ੍ਰਸ਼ਾਸਨ ਨੂੰ ਭੇਜ ਦਿੱਤੀ ਗਈ ਹੈ। ਇਸ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇਗਾ।